ਉਹ ਮਾਨ ਸਾਹਿਬ, ਤੁਸੀਂ ਤਾਂ ਕਹਿੰਦੇ ਸੀ ਗਰਦੌਰੀਆਂ ਬਾਅਦ ਚ ਹੁੰਦੀਆਂ ਨੇ, ਕਿਉਂ ਸਾਹਿਬ ਪ੍ਰਗਟ ਸਿੰਘ ਜੀ? ਤੇ ਤੀਹ ਅਸੀਂ ਬਾਅਦ ਚ ਘੱਲਾਂਗੇ। ਉਹ ਅਜੇ ਤੱਕ ਇੱਕ ਆਨਾ, ਇੱਕ ਆਨਾ ਅਜੇ ਤੱਕ ਕਿਸੇ ਕਿਸਾਨ ਮੇਰੇ ਭਰਾ ਨੂੰ ਨਹੀਂ ਆਇਆ, ਕਿਸੇ ਡੰਗਰ ਦਾ ਮੁਆਵਜ਼ਾ ਨਹੀਂ ਆਇਆ, ਮੱਝਾਂ, ਗਾਵਾਂ, ਘੋੜਿਆਂ ਦਾ। ਉਹ ਤੁਸੀਂ ਤਾਂ ਬੱਕਰੀਆਂ ਤੱਕ ਕਹਿਤਾ ਸੀ, ਮੁਰਗੀਆਂ ਤੱਕ ਕਹਿਤਾ ਸੀ, ਮੈਂ ਝੋਨੇ ਦੇ ਕੱਦੂ ਦੇ ਦੇਵਾਂਗਾ, ਤੁਹਾਡੀ ਛੱਤ ਪਾਟੀ ਦੇ ਦੇਵਾਂਗਾ। ਉਹ ਛੱਤ ਪਾਟੀ, ਇਹ ਤਾਂ ਪੰਜਾਬ ਦੋ ਹਿੱਸਿਆਂ 'ਚ ਹੋ ਗਿਆ, ਤੁਸੀਂ ਜ- ਛੱਤ ਪਾਟੀ ਦੀ ਗੱਲ ਕਰੀ ਜਾਂਦੇ ਹੋ। ਕੋਈ ਪੰਜਾਬ ਦੀ ਗੱਲ ਨਹੀਂ। ਹੁਣ ਬਹਾਨਾ ਅਗਲਾ, ਪ੍ਰਧਾਨ ਮੰਤਰੀ ਸਾਨੂੰ ਵਕਤ ਨਹੀਂ ਦਿੰਦਾ। ਪ੍ਰਧਾਨ ਮੰਤਰੀ ਨੂੰ ਪਤਾ ਤੁਸੀਂ ਗੰਭੀਰ ਹੀ ਹੈ ਨਹੀਂ। ਜਦੋਂ ਪ੍ਰਧਾਨ ਮੰਤਰੀ ਦੇ ਸਾਹਮਣੇ ਹੋਣ ਦਾ ਟਾਈਮ ਸੀ, ਉਦੋਂ ਹਸਪਤਾਲ ਤੁਰ ਗਏ।
ਮੈਂ ਅਹ, ਇੱਕ ਮਿੰਟ ਜੀ, point of order, yes, point of order.
ਜਦੋਂ ਤੁਰ ਗਿਆ ਉਦੋਂ ਵਾਪਸ ਆ ਗਏ। ਉਹ ਬਹਿ ਜਾ ਯਾਰ, ਬਹਿ ਬਹਿ ਜਾਓ।
ਹਾਂਜੀ, ਗਿਆ।
ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪਏਗੀ, ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਗਏ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਪਿਆ ਜੀ। ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ ਪੰਦਰਾਂ ਸੌ ਕਰੋੜ ਆਇਆ। ਹੁਣ ਤੁਸੀਂ ਮੈਨੂੰ ਦੱਸੋ, ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਹਾਂ? ਇੱਕ ਫੁੱਟਬਾਲ ਬਣਾ ਲਿਆ ਸੀ। ਮੋਦੀ ਸਾਹਿਬ ਬਾਰਾਂ ਹਜ਼ਾਰ ਦੱਸੀ ਜਾਂਦੇ, ਤੁਸੀਂ ਪੰਦਰਾਂ ਸੌ ਦੱਸੀ ਜਾਂਦੇ ਹੋ। ਕੈਗ ਦੀ ਰਿਪੋਰਟ ਮੇਰੇ ਕੋਲ ਹੈ, ਜਿਸ ਕੈਗ ਦੀ ਰਿਪੋਰਟ ਮੁਤਾਬਕ ਇਕੱਤੀ ਮਾਰਚ ਦੋ ਹਜ਼ਾਰ ਤੇਈ, ਜਦੋਂ ਤੁਹਾਡੀ ਸਰਕਾਰ ਨੂੰ ਇੱਕ ਸਾਲ ਹੋ ਚੁੱਕਿਆ ਸੀ, ਉਹਦੇ ਮੁਤਾਬਕ ਨੌਂ ਹਜ਼ਾਰ ਇਕਤਾਲੀ ਕਰੋੜ ਰੁਪਈਆ ਤੁਹਾਡੇ ਕੋਲ। ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ, ਇਹ ਪੈਸੇ ਗਏ ਕਿੱਥੇ ਨੇ? ਕਲੈਰਿਟੀ ਗਵਰਨਮੈਂਟ ਦੇ। ਬੜੀ ਅੱਛੀ ਗੱਲ, ਇੱਕ ਮਿੰਟ ਮੈਨੂੰ ਗੱਲ ਤੇ ਕਰ।
ਆਪਾਂ ਹੁਣ ਤੁਹਾਡਾ ਤੁਹਾਡਾ ਪੁਆਇੰਟ ਆ ਗਿਆ। ਮੈਨੂੰ ਇੱਕ ਗੱਲ ਦੱਸੋ ਵੀ ਆਪਾਂ ਜਿਹੜੀ ਤੁਹਾਡੇ ਹਲਕੇ ਦੇ ਵਿੱਚ, ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਹੋ, ਲੀਡਰ ਲੀਡਰ ਆਪੋਜੀਸ਼ਨ, ਜਿਹਦਾ ਨੁਕਸਾਨ ਹੋਇਆ ਆਪਾਂ ਉਹਦੀ ਗੱਲ ਕਰੀਏ, ਉਹਦਾ ਰੀਹੈਬਿਲਿਟੇਸ਼ਨ ਦਾ ਪਲਾਨ ਬਣਾਈਏ, ਉਹ ਮੰਗੋ, ਗਰੀਬ ਮਜ਼ਦੂਰਾਂ ਦੀ ਗੱਲ ਮੰਗੋ ਪਲੀਜ਼।
ਸਪੀਕਰ ਸਾਹਿਬ, ਮੈਨੂੰ ਬੋਲ ਲੈਣ ਮੇਰੇ ਮੇਰੇ ਹੁਣ ਪਲੀਜ਼ don't disturb. ਉਹ ਮੇਰੀ ਤੁਸੀਂ ਸਪੀਕਰ ਸਾਹਿਬ ਮੇਰੇ ਬੇ- ਤੁਸੀਂ ਰੀਹੈਬਿਲਿਟੇਟ ਪੰਜਾਬ ਨੂੰ ਕਰਨਾ ਹੈ। ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ ਬਾਰਾਂ ਹਜ਼ਾਰ ਕਰੋੜ ਦਿੰਦੇ ਹੋ, ਤੁਸੀਂ ਕੁੜਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੁਝ ਨਹੀਂ। ਰੀਹੈਬਿਲਿਟੇਟ ਕਿੱਥੋਂ ਕਰੋਗੇ? ਅਸੀਂ ਇਹ ਕਹਿ ਰਹੇ ਹਾਂ, ਪ੍ਰਧਾਨ ਮੰਤਰੀ ਕਹਿੰਦਾ ਬਾਰਾਂ ਹਜ਼ਾਰ ਕਰੋੜ ਦਿੱਤਾ, ਤੁਸੀਂ ਕਹਿੰਦੇ ਸਾਡੇ ਕੋਲ ਪੰਦਰਾਂ ਸੌ ਕਰੋੜ ਹੈ। ਰੀਹੈਬਿਲਿਟੇਸ਼ਨ ਕਿੱਥੋਂ ਹੋਣੀ ਤੁਹਾਡੀ? ਸਾਨੂੰ ਪਹਿਲੇ ਪੈਸੇ। ਇਹ ਕੀ ਪੰਜਾਬ ਦੇ ਲੋਕ ਤੁਹਾਡੇ ਇਸ ਅਸੈਂਬਲੀ ਦੇ ਜ਼ਰੀਏ ਇਹ ਸੱਚਾਈ ਨਹੀਂ ਜਾਣਨਾ ਚਾਹੁੰਦੇ ਪੈਸੇ ਕਿਹੜੇ ਨੇ? ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲ ਰਿਹਾ? ਇੱਥੇ ਕਲੀਅਰ ਕੀਤਾ ਜਾਏ ਸਾਨੂੰ, ਸਾਨੂੰ ਦੱਸਿਆ ਜਾਏ ਕਿ ਜੇ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਨੌਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਸੀ, ਜਿਹਦੇ ਵਿੱਚ ਪਚੱਤਰ ਪੱਚੀ ਦੀ ਰੇਸ਼ੋ ਚ ਆਉਂਦਾ, ਪਚੱਤਰ ਫੀਸਦੀ ਸੈਂਟਰ ਤੇ ਪੱਚੀ ਤੁਸੀਂ ਪੈਣਾ, ਉਹ ਦੱਸੋ ਪੈਸਾ ਕਿੱਥੇ ਪਹਿਲੇ, ਨੰਬਰ ਇੱਕ। ਦੂਜੀ ਗੱਲ, ਗੋਇਲ ਸਾਹਿਬ ਬਹੁਤ ਅੱਛੇ। ਉਹ ਗੋਇਲ ਸਾਹਿਬ, ਤੁਹਾਨੂੰ ਤਾਂ ਤੁਹਾਡੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ।
ਚੇਅਰ ਨੂੰ ਐਡਰੈਸ ਕਰੋ ਜੀ।
ਉਹ ਇੱਕ ਮਿੰਟ, ਚਲੋ ਤੁਹਾਡੇ ਵੱਲ ਕਰ ਲੈਣਾ ਜੀ, ਤੁਹਾਨੂੰ ਮੈਂ ਕਰ ਲੈਣਾ। ਫੁੱਫੜ ਜੀ ਨੇ ਸਾਰੇ ਪੰਜਾਬ 'ਚ ਜ਼ੋਰ ਪਾ ਕੇ ਗੱਲ ਕਹੀ ਹੈ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ, ਕੱਢੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਉਣਾ। ਤੇ ਸਾਰਾ ਪੰਜਾਬ ਮੰਗਦਾ। ਸਪੀਕਰ ਸਾਹਿਬ, ਇਹ ਨੈਚੁਰਲ ਡਿਜ਼ਾਸਟਰ ਤੇ ਹੈ ਹੈ ਬਚਾਇਆ ਜਾ ਸਕਦਾ ਸੀ। ਬਹੁਤ ਹੱਦ ਤੱਕ ਰਿਸਪੌਂਸਿਬਿਲਿਟੀ ਡਾਇਰੈਕਟਲੀ ਮਿਸਟਰ ਗੋਇਲ ਦੀ ਤੇ ਕ੍ਰਿਸ਼ਨ ਕੁਮਾਰ ਦੀ, ਇਸ ਇਰੀਗੇਸ਼ਨ ਮਹਿਕਮੇ ਦੀ। ਇਹ ਸੁੱਤੇ ਸੀ।
ਇਹਨਾਂ ਨੇ ਦੋ ਸੌ ਸੱਤਰ ਪਚੱਤਰ ਕਰੋੜ ਰੁਪਈਆ ਦੱਸਿਆ। ਮੈਂ ਦਾਅਵੇ ਨਾਲ ਕਹਿ ਸਕਦਾ, ਤੁਸੀਂ ਮੇਰੇ ਏਰੀਆ ਦੀ ਗੱਲ ਕਰਦੇ ਆ। ਮੈਂ ਪਾੜਾ ਸਾਹਿਬ ਦੇ ਮੈਂ ਜਾ ਕੇ ਆਇਆ, ਅਰੁਣਾ ਚੌਧਰੀ ਜੀ ਦੇ ਮੈਂ ਗਿਆ, ਰੰਧਾਵਾ ਸਾਹਿਬ ਦੇ ਮੈਂ ਗਿਆ, ਕਪੂਰਥਲੇ ਮੈਂ ਜਾ ਕੇ ਆਇਆ, ਅਜਨਾਲੇ ਮੈਂ ਜਾ ਕੇ ਆਇਆ, ਫਾਜ਼ਿਲਕਾ, ਸਾਰੀ ਜਗ੍ਹਾ। ਇਹਨਾਂ ਨੇ ਕਿਹਾ ਸੀ ਅੱਠ ਹਜ਼ਾਰ ਕਿਲੋਮੀਟਰ ਦੀਆਂ ਜਿਹੜੀਆਂ ਡਰੇਨਾਂ ਨੇ, ਇੰਟਰਨਲ ਡਰੇਨਸ, ਸਾਡੇ ਮਹਿਕਮੇ ਨੇ ਸਾਫ਼ ਕੀਤੀਆਂ। ਇੱਥੇ ਹਾਊਸ 'ਚ ਜਵਾਬ ਦਿੰਦੇ ਕਿਹਾ ਸੀ ਇਹ ਚੁਹੱਤਰ ਸਾਲਾਂ 'ਚ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ। ਮੈਂ ਦਾਅਵੇ ਨਾਲ ਲੀਡਰ ਆਫ the opposition ਕਹਿ ਰਿਹਾ, ਟੋਟਲ ਬੇਬੁਨਿਆਦ, ਟੋਟਲ ਝੂਠਾ ਬਿਆਨ। ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ, ਕਿਤੇ ਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ। ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ। ਜੇ ਅੱਜ ਪੰਜਾਬ ਦਾ ਬੇੜਾ ਗਰਕ ਹੋਇਆ ਵੱਡੇ ਪੈਮਾਨੇ ਤੇ, ਤੁਹਾਡੀ ਸਰਕਾਰ ਰਿਸਪੌਂਸਿਬਲ ਹੈ, ਕਿਉਂਕਿ ਤੁਸੀਂ ਸੋਚਿਆ ਕਿਹੜਾ ਕੋਈ ਆਣੀ ਬਰਸਾਤ ਪੈਣੀ ਨਿਕਲ ਜਾਣੀ। ਉਹ ਇੱਕ ਮਿੰਟ ਯਾਰ, ਗੱਲ ਮੈਂ ਕਰ ਰਿਹਾ ਹਾਂ।
ਚਲੋ ਇੱਧਰ ਆਪਣਾ ਚੇਅਰ ਨੂੰ ਐਡਰੈਸ ਕਰੋ।
ਆ ਗੋਇਲ ਸਾਹਿਬ ਬੋਲੇ ਅਸੀਂ ਕੀਤਾ ਨਹੀਂ, ਚੂਚਾ ਕਰੋਗੇ ਤੇ ਇੰਨਾ ਰੌਲਾ ਹੀ ਅੱਗੋਂ ਪਏਗਾ।
ਤੁਹਾਡਾ ਤੁਹਾਡਾ ਸਮਾਂ ਹੋ ਰਿਹਾ
ਹਾਂ, ਆ ਮੇਰੇ ਕੋਲ ਸਰ, ਮੇਰੀ ਬੇਨਤੀ ਸੁਣੋ।
ਜੀ।
ਮੈਂ ਰਣਜੀਤ ਸਾਗਰ ਡੈਮ ਤੇ ਆਉਣ ਲੱਗਾ ਜਿਹੜਾ ਕੰਟਰੋਲਡ ਬਾਈ ਪੰਜਾਬ। ਤੁਸੀਂ ਅਜੇ ਭਾਖੜਾ ਬਿਆਸ ਨੂੰ ਛੱਡ ਲਓ, ਪੌਂਗ ਨੂੰ ਛੱਡ ਲਓ ਜਿਹੜਾ ਉਹਨਾਂ ਦੇ ਕੰਟਰੋਲ ਥੱਲੇ। ਬਕਾਇਦਾ ਤੌਰ ਸਰ ਲਾਸਟ ਮੋਮੈਂਟ ਤੱਕ ਸਾਰੇ ਡੈਮ ਭਰੇ ਰਹੇ। ਮੈਨੂੰ ਇਹ ਪ੍ਰੂਵ ਕਰਕੇ ਦੇਣ ਕਿ ਕਿੱਦਣ ਇਹਨਾਂ ਕਿਹਾ ਕਿ ਪਾਣੀ ਹੌਲੀ ਹੌਲੀ ਛੱਡੋ। ਤੁਸੀਂ ਤੇ ਚੁੱਪ ਹੋ ਕੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ। ਇਹ ਕ੍ਰਿਸ਼ਨ ਕੁਮਾਰ ਨੇ ਅੱਠ ਹਜ਼ਾਰ ਬੰਦਿਆਂ ਨੂੰ ਇਰੀਗੇਸ਼ਨ ਮਹਿਕਮੇ, ਉਹ ਪਹਿਲੇ ਤੇ ਸਾਰਿਆਂ ਨੂੰ ਡਿਪਾਰਟਮੈਂਟਲ ਖੁੱਲ ਗਿਆ। ਹਾਂਜੀ, ਹੈ ਜੀ ਇੱਥੇ secretary irrigation? Is he there? He is not there. ਅੱਜ ਰੀਹੈਬਿਲਿਟੇਸ਼ਨ ਤੇ ਇਰੀਗੇਸ਼ਨ ਤੇ ਫਲੱਡਸ ਤੇ ਬਹਿਸ ਚੱਲ ਰਹੀ। Where is Krishan Kumar? He is not here. A seriousness of the government is before you. ਇਹ ਵੀ ਮਜਬੂਰੀ ਹੁੰਦੀ ਅੱਜ, ਜੇ ਅੱਜ ਇਹਨਾਂ ਨੂੰ ਪੇਸ਼ ਨਾ ਕਰਨਾ ਪੈਂਦਾ ਮਤਾ, ਅੱਜ ਗੋਇਲ ਸਾਹਿਬ ਵੀ ਨਹੀਂ ਸੀ ਲੱਭਣੇ। ਆ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਸਰ, ਚੌਵੀ ਰਾਤ ਚੌਵੀ ਅਗਸਤ ਦੀ ਗੱਲ ਮੈਂ ਕਰ ਰਿਹਾ, ਪੰਜ ਸੌ ਚੌਵੀ ਪੁਆਇੰਟ ਸੱਤ ਨੌਂ ਮੀਟਰਸ ਤੇ ਤਕਰੀਬਨ ਪੰਜ ਸੌ ਸਤਾਈ ਜਾਂ ਅਠਾਈ ਮੀਟਰਸ ਤੇ ਟੌਪ ਐਂਡ ਹੈ ਰਣਜੀਤ ਸਾਗਰ ਡੈਮ ਦਾ, ਜਿੱਥੇ ਖਤਰਾ ਸ਼ੁਰੂ ਹੋ ਜਾਂਦਾ। ਉੱਥੋਂ ਤੱਕ ਤੇ ਪਾਣੀ ਸੀ ਜੀ। ਇਹਨਾਂ ਨੂੰ ਬਕਾਇਦਾ ਤੌਰ ਐਡਵਾਈਜ਼ਰੀ ਦਿੱਤੀ ਗਈ ਸੀ ਕਿ ਥੋੜਾ ਥੋੜਾ ਕਰਕੇ ਪਾਣੀ ਛੱਡੀ ਚੱਲੋ, ਕਿਉਂਕਿ ਇੰਡੀਆ ਇੰਡੀਅਨ ਮੈਟਰੋਲੋਜੀਕਲ ਆਫਿਸ ਜਿਹੜਾ, ਉਹਨਾਂ ਨੇ ਮਈ ਦੇ ਮਹੀਨੇ ਚ, ਮਈ ਦੇ ਵਿੱਚ ਹੀ ਵਾਰਨਿੰਗ ਦਿੱਤੀ ਸੀ। ਇਹ ਠੀਕ ਹੈ, ਇਸ ਗੱਲ ਨਾਲ ਮੈਂ ਸਹਿਮਤ ਹਾਂ, ਜਿੰਨੀ ਬਰਸਾਤ ਕਹੀ ਸੀ ਉਹਦੇ ਨਾਲੋਂ ਕਿਤੇ ਵੱਧ ਹੋਈ ਹੈ, but they were never prepared. ਇਹ ਬਿਲਕੁਲ ਤੁਹਾਡਾ, ਅੱਛਾ ਸਰ, ਮੇਰੀ ਇੱਧਰ ਧਿਆਨ ਕਰੋ ਸਪੀਕਰ ਸਾਹਿਬ।
ਜੀ।
ਕੋਈ ਜ਼ਿੰਮੇਵਾਰ ਲੀਡਰ ਹੋਏ, ਇਹਦੇ ਵਾਸਤੇ ਮੈਂ ਦਿੱਤਾ ਤੁਹਾਡਾ ਚੀਫ ਮਿਨਿਸਟਰ ਨੂੰ ਤੇ ਤੁਹਾਡੇ ਚੀਫ ਸੈਕਟਰੀ ਨੂੰ ਵੀ ਰਿਸਪੌਂਸਿਬਲ ਸਮਝਣਾ। ਇਹ ਸਾਨੂੰ ਇੰਡੀਅਨ ਮੈਟਰੋਲੋਜੀਕਲ ਆਫਿਸ, ਹਿੰਦੁਸਤਾਨ ਦਾ ਇਰੀਗੇਸ਼ਨ ਡਿਪਾਰਟਮੈਂਟ ਜਿਹਨੂੰ ਸੈਂਟਰ ਵਾਟਰਸ ਕਮਿਸ਼ਨ ਕਿਹਾ ਜਾਂਦਾ, ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ, ਰਾਣਾ ਜੀ, ਇਹ ਜਿਹੜੀਆਂ ਮੀਟਿੰਗ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੀਆਂ ਸੀ। ਇਹ ਤਾਂ ਪਹਿਲੀ ਮੀਟਿੰਗ ਤੁਹਾਡੇ ਚੀਫ ਮਿਨਿਸਟਰ ਨੇ ਕਨਵੀਨ ਕੀਤੀ ਆ ਛੇ ਜੂਨ ਨੂੰ, ਤੇ ਚੌਵੀ ਜੂਨ ਤੋਂ ਤੇ ਬਰਸਾਤਾਂ ਸ਼ੁਰੂ ਹੋ ਗਿਆ। ਕੰਟਰੋਲ ਇਹਨਾਂ ਨੇ ਕੀ ਕਰਨਾ ਸੀ ਜੀ? ਬੇੜਾ ਤੇ ਇਹਨਾਂ ਦਾ ਆਪਣਾ ਬੈਠਾ। They were never prepared.
ਤੁਸੀਂ ਕੋਈ ਤੁਹਾਡੀ ਤਿਆਰੀ ਨਹੀਂ, ਕੋਈ ਤੁਸੀਂ ਮੀਟਿੰਗਸ ਨਹੀਂ ਸੱਦੀਆਂ, ਕੋਈ ਤੁਹਾਡੇ 'ਚ ਗੰਭੀਰਤਾ ਨਹੀਂ। ਤੁਸੀਂ ਬੀਬੀਐਮਬੀ ਤੇ ਫਿਰਦੇ ਰਹੇ ਹੋ, ਪਾਣੀਆਂ ਦਾ ਰਖਵਾਲਾ ਆ ਗਿਆ ਜੀ। ਮੈਂ ਇੱਥੇ ਦੀ ਸੈਂਟਰ ਦੀ ਪੈਰਾਮਿਲਟਰੀ ਫੋਰਸਸ ਨਹੀਂ ਆਉਣ ਦੇਣੀਆਂ, ਮੈਂ ਇੱਥੇ ਪੰਜਾਬ ਪੁਲਿਸ ਰੱਖੂੰਗਾ।
ਵਾਈਂਡ ਅਪ ਕਰੋ ਜੀ।
ਸੈਂਟਰ ਵੀ ਆ ਗਈਆਂ ਫੋਰਸਸ, ਪੰਜਾਬ ਪੁਲਿਸ ਵੀ ਵਾਪਸ ਆ ਗਈ।
ਵਾਈਂਡ ਅਪ ਕਰੋ।
ਕੰਟਰੋਲ ਤਾਂ ਨਹੀਂ ਸਰ, ਵਾਈਂਡ ਅਪ ਦਾ ਮਤਲਬ ਕੋਈ ਅਸਲੀਅਤ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ।
ਜਸਟ ਨਹੀਂ, ਦੇਖੋ, ਸਮਾਂ ਤਾਂ ਆਪਾਂ ਨੂੰ ਸਮਾਂ ਤਾਂ ਸਮਾਂ ਤਾਂ
ਤੁਸੀਂ ਤੁਸੀਂ ਇਹ ਦੱਸੋ ਪਾਰਟੀ ਨੂੰ ਟਾਈਮ ਕਿੰਨਾ ਦਿੱਤਾ? ਤੁਸੀਂ ਦੱਸੋ ਸਪੀਕਰ ਸਾਹਿਬ, ਆ ਵੀ ਕੋਈ ਗੱਲ ਹੈ ਜੀ? ਉਹ ਤੁਸੀਂ ਮੰਗਦੇ ਹੋ ਮੈਨੇਜਮੈਂਟ ਭਾਖੜਾ ਦੀ ਤੇ ਪੌਂਗ ਦੀ, ਉਹ ਤੁਸੀਂ ਆਪਣਾ ਰਣਜੀਤ ਸਾਗਰ ਨਹੀਂ ਸਮਝਾ ਸਕੇ। ਸੱਤ ਤੋਂ ਅੱਠ ਲੱਖ ਕਿਊਬਿਕ ਉਹ ਦਿਨ ਪਾਣੀ ਜਿਹੜਾ ਵਾਟਰ ਹੈ ਇਕੱਠਾ ਛੱਡਿਆ ਗਿਆ। ਸਾਰੇ ਮਾਧੋਪੁਰ ਦੇ ਫਲੱਡ ਗੇਟ ਟੁੱਟ ਗਏ ਨੇ। ਇਸ ਤੋਂ ਪਹਿਲੇ ਕਿੰਨੀ ਵਾਰ ਪਾਣੀ ਛੱਡਿਆ ਗਿਆ ਜੀ ਸਾਰੇ? ਅੱਛਾ, ਦੋ ਤਿੰਨ ਜਾਣੇ ਸਸਪੈਂਡ ਕਰਤੇ, ਐਸਡੀਓ ਇੱਕ ਸਸਪੈਂਡ ਤੇ ਗੋਇਲ ਸਾਹਿਬ ਨੂੰ ਕਰਨਾ ਚਾਹੀਦਾ ਸੀ। ਇੱਥੇ ਸਸਪੈਂਡ ਕਰਨ ਦੀ ਲੋੜ ਕ੍ਰਿਸ਼ਨ ਕੁਮਾਰ ਨੂੰ ਸੀ, ਇੱਥੇ ਸਸਪੈਂਡ ਕਰਨ ਦੀ ਲੋੜ ਸ਼ੇਰ ਸਿੰਘ ਚੀਫ ਇੰਜੀਨੀਅਰ ਨੂੰ ਸੀ। ਓਏ ਅੱਠ ਅੱਠ ਹਜ਼ਾਰ ਬੰਦਿਆਂ ਨੂੰ ਕ੍ਰਿਸ਼ਨ ਕੁਮਾਰ ਨੇ ਨੋਟਿਸਸ ਘੱਲੇ, ਕੋਈ ਬੰਦਾ ਡਰਦਾ ਕੰਮ ਕਰਨ ਨੂੰ ਤਿਆਰ ਨਹੀਂ ਇਹਨਾਂ ਦੇ ਮਹਿਕਮੇ 'ਚ, ਕੋਈ ਅਸਲੀਅਤ ਦਾ ਦੱਸਣ ਨੂੰ ਤਿਆਰ ਨਹੀਂ। ਤੁਸੀਂ ਮੈਂ ਤੁਹਾਨੂੰ ਦੱਸਾਂ, ਜੋ ਅੱਜ ਗੁਰਦਾਸਪੁਰ 'ਚ ਨੁਕਸਾਨ ਹੋਇਆ, ਅੰਮ੍ਰਿਤਸਰ ਹੋਇਆ, ਅਜਨਾਲੇ ਹੋਇਆ, ਇਹ ਸਾਰੇ ਦੇ ਸਾਰੇ ਦੀ direct responsibility lies with Mister Goyal and your chief engineer who thinks he is the biggest authority of the state.
ਠੀਕ, ਤੁਹਾਡੀ ਗੱਲ।
ਇਲੈਕਸ਼ਨੋਂ ਪਹਿਲੇ ਕਿਹਾ ਸੀ, ਮੇਰੀ ਗੱਲ ਸੁਣੋ ਗੋਇਲ ਸਾਹਿਬ ਬੈਠੋ, ਤੁਹਾਨੂੰ ਇਹ ਗੱਲ ਕਹੀ ਸੀ ਮੈਂ ਪੰਜਾਹ ਹਜ਼ਾਰ ਰੁਪਇਆ ਕਿੱਲੇ ਦਾ ਦਿਆ ਕਰਾਂਗਾ ਮੁਆਵਜ਼ਾ। ਪੰਜ ਲੱਖ ਏਕੜ ਤਬਾਹ ਹੋ ਗਈ ਸਾਡੀ ਫਸਲ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।